ਬਹੁਤ ਦਿਨਾਂ ਬਾਅਦ ਤੁਹਾਨੂੰ ਮੈਂ ਅੱਜ ਇੱਕ ਨਵੀਂ ਚੀਜ਼ ਦਿਖਾਉਂਗੀ ਜਿਹੜੀ ਮੈਂ ਕ੍ਰੀਏਟ ਕੀਤੀ ਹੈ। ਇਹ ਚੀਜ਼ ਬਣਾਉਣ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ ਮੈਨੂੰ ਕਿਹੜੇ ਕਿਹੜੇ ਸਮਾਨ ਦੀ ਲੋੜ ਪਈ ਸੀਗੀ। ਸਮਾਨ ਤਾਂ ਹਰ ਰੋਜ਼ ਵਾਂਗ ਉਹੀ ਹੈ, ਸਿੰਪਲ ਜਿਹਾ। ਆਹ ਪਹਿਲਾਂ ਅਸੀਂ ਇੱਕ ਸੂਤ ਦੇ ਗੋਲੇ ਲਏ ਆ, ਮੈਨੂੰ ਬਾਜ਼ਾਰ ਵਿੱਚੋਂ ਮਿਲ ਜਾਂਦੇ ਆ। ਉਹੀ ਸੂਤ ਜਿਹੜਾ ਸਾਡੀਆਂ ਦਾਦੀਆਂ, ਨਾਨੀਆਂ, ਮੰਮੀਆਂ ਯੂਜ਼ ਕਰਦੀਆਂ ਸੀਗੀਆਂ, ਬਣਾਉਂਦੀਆਂ ਸੀ, ਚਰਖੇ 'ਤੇ ਕੱਤਦੀਆਂ ਸੀ। ਇਹ ਚਾਰ ਲੜਾ ਸੂਤ ਮੈਨੂੰ ਬਾਜ਼ਾਰ 'ਚੋਂ ਮਿਲ ਜਾਂਦਾ ਹੈ। ਚਾਰ ਧਾਗੇ ਹੁੰਦੇ, ਇਹਨੂੰ ਚਾਰ ਲੜਾ ਕਹਿ ਦਿੰਦੇ ਆ। ਅਤੇ ਦੋ ਗੋਲਿਆਂ ਨੂੰ, ਚਾਰ ਚਾਰ ਲੜਿਆਂ ਨੂੰ ਇਕੱਠਾ ਕਰਕੇ ਇਸ ਤਰ੍ਹਾਂ ਅਸੀਂ ਅੱਠ ਲੜਾ ਸਾਡੇ ਕੋਲ ਇੱਕ ਗੋਲਾ ਜਿਹਾ ਬਣ ਜਾਏਗਾ। ਗੋਲਾ ਬਣਾਉਂਦੇ ਜਾਵਾਂਗੇ। ਆਸਾਨ ਤਰੀਕਾ ਹੈ ਕਿਵੇਂ ਇਹ ਅਸੀਂ ਮੈਕਰਮ ਕੋਰਡ ਜਿਹੜੀ ਅਸੀਂ ਤਿਆਰ ਕਰਨੀ ਹੈ। ਇਹ ਹੁਣ ਸਾਡੇ ਕੋਲੇ ਅੱਠ ਲੜਾ ਹੋ ਗਿਆ। ਚਾਰ ਚਾਰ ਲੜੇ ਦੇ ਅਸੀਂ ਇਹ ਦੋ ਗੋਲੇ ਲਏ ਸੀ ਅਤੇ ਅੱਠ ਲੜਾ ਸਾਡੇ ਕੋਲ ਗੋਲਾ ਇਸ ਤਰ੍ਹਾਂ ਦਾ ਸਾਨੂੰ ਤਿਆਰ ਹੋ ਜਾਂਦਾ ਹੈ। ਫਿਰ ਅੱਠ ਅੱਠ ਲੜੇ ਦੇ ਨੂੰ ਦੋਨਾਂ ਗੋਲਿਆਂ ਨੂੰ ਇਕੱਠਾ ਕਰਕੇ ਇਸ ਤਰ੍ਹਾਂ ਜਦੋਂ ਅਸੀਂ ਇਹਨਾਂ ਅੱਠ ਅੱਠ ਲੜਾ ਗੋਲਿਆਂ ਨੂੰ ਇਕੱਠਾ ਕਰਾਂਗੇ ਤਾਂ ਸਾਡੇ ਕੋਲ ਜਿਹੜੇ ਹੈਗੇ ਆ ਸੋਲਾਂ ਸੋਲਾਂ ਲੜਾ ਧਾਗਾ ਸਾਡੇ ਕੋਲ ਤਿਆਰ ਹੋ ਜਾਏਗਾ। ਉਹ ਹੋ ਜਾਏਗਾ ਇਸ ਤਰ੍ਹਾਂ ਦਾ। ਆਹ ਦੇਖੋ, ਇਸ ਤਰ੍ਹਾਂ ਦਾ ਸੋਲਾਂ ਲੜਾ ਧਾਗਾ ਸਾਡੇ ਕੋਲ ਤਿਆਰ ਹੋ ਗਿਆ। ਇਹ ਇੰਨਾ ਮੋਟਾ ਹੋ ਜਾਏਗਾ, ਇਹਨੂੰ ਤੁਸੀਂ ਗਿਣ ਕੇ ਗਿਣ ਸਕਦੇ ਹੋ ਸੋਲਾਂ ਲੜ। ਅਤੇ ਇਹਨੂੰ ਮਿਣੀਏ ਤਾਂ ਇਹਨੂੰ ਕਹਿ ਦਿੰਦੇ ਆ ਫੋਰ ਜਾਂ ਥ੍ਰੀ ਐਮ ਐਮ ਹੋ ਸਕਦਾ। ਇਹ ਸੂਤ 'ਤੇ ਡਿਪੈਂਡ ਕਰਦਾ ਤੁਸੀਂ ਕਿੰਨਾ ਬਰੀਕ ਸੂਤ ਲਿਆ ਹੋਇਆ। ਇਹਨੂੰ ਤੁਸੀਂ ਕਲੋਜ਼ ਅਪ ਵੀ ਦੇਖ ਸਕਦੇ ਹੋ, ਸੋਲਾਂ ਲੜ ਇਹਦੇ ਹੈਗੇ ਆ। ਤਾਂ ਇਹ ਇਸ ਤਰ੍ਹਾਂ ਦੇ ਸਾਡੇ ਕੋਲੇ ਰੱਸੀਆਂ ਤਿਆਰ ਹੋ ਜਾਂਦੀਆਂ। ਆਹ ਦੇਖੋ, ਮੈਂ ਕੱਟੀ ਹੋਈਆਂ। ਫਿਰ ਇਹਨਾਂ ਰੱਸੀਆਂ ਨੂੰ ਅਸੀਂ ਕੱਟ ਲੈਣਾ ਹੈ। ਆਹ ਦੇਖੋ, ਕੱਟ ਕੱਟ ਕੇ ਜਿੰਨੀ ਰਿਕੁਆਇਰਡ ਸਾਨੂੰ ਜਿੰਨੀ ਲੋੜ ਹੈ ਲੈਂਥ ਦੀ, ਅਤੇ ਉਹਨੂੰ ਕੱਟਣਾ ਹੈਗਾ। ਸਾਨੂੰ ਹੋਰ ਕੀ ਸਮਾਨ ਚਾਹੀਦਾ? ਇੱਕ ਤਾਂ ਕੋਰਡਸ ਚਾਹੀਦੀਆਂ ਹੋ ਗਈਆਂ, ਰੱਸੀਆਂ ਹੋ ਗਈਆਂ। ਇੱਕ ਸਾਨੂੰ ਨਾਪਣ ਵਾਸਤੇ ਮੈਜਰਿੰਗ ਟੇਪ ਲੈਣਾ ਹੈਗਾ, ਇਹਦੇ ਨਾਲ ਨਾਪ ਕੇ ਅਸੀਂ ਰੱਸੀਆਂ ਕੱਟ ਸਕਦੇ। ਪਹਿਲਾਂ ਮੈਂ ਸਕੇਲ ਨਾਲ ਨਾਪ ਕਰਦੀ ਸੀ, ਹੁਣ ਅਸੀਂ ਮੈਜਰਿੰਗ ਟੇਪ ਲੈ ਲਿਆ। ਅਤੇ ਇੱਕ ਸਾਨੂੰ ਚਾਹੀਦੀ ਹੈਗੀ ਸੀਜ਼ਰ। ਬਸ, ਬਹੁਤਾ ਜ਼ਿਆਦਾ ਸਮਾਨ ਦੀ ਸਾਨੂੰ ਲੋੜ ਨਹੀਂ ਹੈਗੀ। ਪਹਿਲਾਂ ਮੈਂ ਤੁਹਾਨੂੰ ਦੱਸਿਆ ਸੀ ਬਾਜ਼ਾਰ ਦੇ ਵਿੱਚੋਂ ਮੈਂ ਆਹ ਰੱਸੀਆਂ ਲੈ ਕੇ ਆਂਦੀ ਸੀ ਤਾਂ ਬਹੁਤ ਜ਼ਿਆਦਾ ਕੋਸਟਲੀ ਪੈਂਦਾ ਸੀਗਾ। ਇਹਦੇ ਨਾਲ ਮੈਂ ਆਹ ਇੱਕ ਬੈਲਟ ਵੀ ਬਣਾਈ ਸੀ ਅਤੇ ਪਰ ਇਹ ਜ਼ਿਆਦਾ ਕੋਸਟਲੀ ਹੋਣ ਕਰਕੇ ਇੱਕ ਬੈਗ ਦੀ ਜਿਹੜੀ ਹੈਗੀ ਹੈ ਮੇਕਿੰਗ ਚਾਰਜਿਸ ਛੱਡ ਕੇ ਕੋਸਟ ਇਹਦੀ ਸੱਤ ਅੱਠ ਸੌ ਰੁਪਈਏ ਪੈ ਜਾਂਦੀ ਸੀ। ਇੰਨੇ ਦੀ ਮੇਰੇ ਕੋਲ ਇਹ ਕੋਰਡਸ ਰੱਸੀਆਂ ਲੱਗ ਜਾਂਦੀਆਂ ਸੀਗੀਆਂ। ਫਿਰ ਇਹਦਾ ਮੈਂ ਇੱਕ ਵਿਕਲਪ ਕੱਢਿਆ ਵੀ ਜਿਹੜਾ ਸਾਡਾ ਆਹ ਘਰ ਦੇ ਵਿੱਚ ਮੇਰੀਆਂ ਮਾਤਾਵਾਂ ਬਣਾਉਂਦੀਆਂ ਸੀਗੀਆਂ, ਇਹ ਹੁਣ ਅਸੀਂ ਕੰਮ ਛੱਡ ਚੁੱਕੇ ਹਾਂ। ਜੇ ਤੁਸੀਂ ਵੀ ਚਾਹੁੰਦੇ ਹੋ ਵੀ ਘਰ ਦੇ ਵਿੱਚ ਸਸਤਾ ਅਤੇ ਟਿਕਾਊ ਇੱਕ ਅਸੀਂ ਕੋਈ ਆਰਟੀਕਲ ਬਣਾ ਸਕੀਏ ਤਾਂ ਇਹ ਰੱਸੀ ਲੈ ਲੈਣੀ ਹੈ, ਠੀਕ ਹੈ। ਨਾਪ ਕੇ ਕੱਟ ਲੈਣਾ ਇਹਨੂੰ, ਜਿਹੋ ਜਿਹਾ ਤੁਸੀਂ ਬੈਗ ਬਣਾਉਣਾ ਚਾਹੁੰਦੇ ਹੋ। ਮੈਂ ਜਿਹੜੀਆਂ ਰੱਸੀਆਂ ਆਹ ਬੈਗ ਬਣਾਇਆ, ਇਸ ਬੈਗ ਦੇ ਵਾਸਤੇ ਮੈਨੂੰ ਚਾਹੀਦੀਆਂ ਸੀਗੀਆਂ। ਪਹਿਲਾਂ ਬੈਲਟ ਵਾਸਤੇ ਤਾਂ ਮੈਂ ਸੱਤ ਸੱਤ ਫੁੱਟ ਦੀਆਂ ਸੱਤ ਫੁੱਟ ਦੀਆਂ ਚਾਰ ਰੱਸੀਆਂ ਕੱਟ ਲਈਆਂ ਸੱਤ ਫੁੱਟ ਦੀਆਂ। ਅਤੇ ਫਿਰ ਜਿਹੜੀ ਇਹਦੀ ਆ ਬਾਡੀ ਬਣਾਈ ਹੈ, ਇਹਦੇ ਵਾਸਤੇ ਪੰਜ ਪੰਜ ਫੁੱਟ ਦੀਆਂ ਕੱਟੀਆਂ। ਹੁਣ ਜਿਹੜੀਆਂ ਅਸੀਂ ਇਹ ਰੱਸੀਆਂ ਕੱਟ ਲਈਆਂ, ਇਹਨੂੰ ਇਹਦਾ ਬੈਗ ਕਿਵੇਂ ਬਣੇਗਾ, ਇਹ ਬਹੁਤ ਲੰਬਾ ਪ੍ਰੋਸੈਸ ਹੈ। ਇਹ ਵੇਖਣ ਵਾਸਤੇ ਤੁਹਾਨੂੰ ਮੈਨੂੰ ਪੂਰਾ ਟਿਊਟੋਰੀਅਲ ਦੇਖਣਾ ਪਏਗਾ ਅਗਲਾ। ਅਤੇ ਹੁਣ ਮੈਂ ਅੱਜ ਤੁਹਾਨੂੰ ਸਿਰਫ ਇਹ ਸਿਖਾਉਂਗੀ ਵੀ ਆਹ ਬੈਲਟ ਕਿਸ ਤਰ੍ਹਾਂ ਬਣਾਈ ਹੈ। ਇਹ ਬੈਲਟ ਬਣਾਉਣ ਵਾਸਤੇ ਅਸੀਂ ਚਾਰ ਕੋਰਡਸ ਲੈ ਲਾਂਗੇ।
ਤੁਹਾਨੂੰ ਦੱਸਿਆ ਜਿੰਨੀ ਲੈਂਥ ਤੁਹਾਨੂੰ ਚਾਹੀਦੀ ਹੈ ਨਾ ਬੈਲਟ ਦੀ, ਜਿੰਨੀ ਲੈਂਥ ਚਾਹੀਦੀ ਹੈ ਉਹਦੇ ਅਨੁਸਾਰ ਤੁਹਾਨੂੰ ਰੱਖਣਾ ਪਊਗਾ। ਮੈਂ ਇਹ ਸੱਤ ਫੁੱਟ ਦੀ ਰੱਸੀ ਲਈ ਹੈ, ਸੱਤ ਸੱਤ ਫੁੱਟ ਦੀਆਂ ਚਾਰ ਰੱਸੀਆਂ ਲਈਆਂ। ਹੁਣ ਇਹ ਬੈਲਟ ਬਣਾਉਣੀ ਅਸੀਂ ਕਲੋਜ਼ ਅਪ ਸਿੱਖਾਂਗੇ ਅਤੇ ਵੀਡੀਓ ਬਹੁਤ ਲੰਬੀ ਹੋ ਜਾਊਗੀ, ਮੈਂ ਤੁਹਾਨੂੰ ਬੈਲਟ ਬਣਾਉਣੀ ਅੱਜ ਸਿਖਾਉਂਗੀ। ਮੇਰਾ ਇਹ ਪ੍ਰਿਆਸ ਹੈਗਾ ਵੀ ਸਾਰੇ ਲੋਕ ਜਿਹੜੇ ਘਰੇ ਵਿਹਲੇ ਹੈਗੇ ਆ ਅਤੇ ਕੁਛ ਅਰਨ ਕਰਨਾ ਚਾਹੁੰਦੇ ਆ, ਤਾਂ ਉਹਨਾਂ ਨੂੰ ਕੁਛ ਨਹੀਂ ਕਰਨਾ, ਸ਼ੁਰੂਆਤ ਕੀ ਕਰਨੀ ਹੈ, ਸਿਰਫ ਆਹ ਵਾਲੀ ਰੱਸੀ ਲੈ ਲੈਣੀ ਹੈ। ਰੱਸੀ ਮਤਲਬ ਕੋਟਨ ਦੇ ਥਰੈਡਸ ਲੈ ਲੈਣੇ ਆ ਅਤੇ ਇਹਨੂੰ ਵੱਟ ਦੇ ਕੇ ਵੀ ਕੀਤਾ ਜਾ ਸਕਦਾ। ਟਵਿਸਟਡ ਟਵਿਸਟਡ ਕੋਰਡਸ ਵੀ ਹੋ ਸਕਦੀਆਂ ਅਤੇ ਇਹ ਅਨਟਵਿਸਟਡ ਹੈ, ਸੋਫਟ ਰਹਿੰਦਾ ਅਨਟਵਿਸਟਡ ਵਾਲਾ। ਜਿਹੜਾ ਟਵਿਸਟਡ ਕੋਰਡਸ ਦੇ ਬੈਗ ਬਣਦੇ ਹੈਗੇ ਆ ਉਹ ਥੋੜ੍ਹੇ ਹਾਰਡ ਹੁੰਦੇ ਆ, ਹਾਰਡ ਚੀਜ਼ਾਂ ਪਾਉਣ ਵਾਸਤੇ, ਜ਼ਿਆਦਾ ਭਾਰ ਪਾਉਣ ਵਾਸਤੇ ਅਸੀਂ ਹਾ ਟਵਿਸਟਡ ਕੋਰਡਸ ਲੈ ਲਾਂਗੇ। ਬਸ ਸ਼ੁਰੂ ਕਰੋ ਅਤੇ ਤੁਸੀਂ ਦੇਖੋ ਇਹਦੇ ਇੰਨੇ ਜ਼ਿਆਦਾ ਫਾਇਦੇ ਹੈਗੇ ਹੈ ਇਸ ਕੰਮ ਕਰਨ ਦੇ। ਇੱਕ ਤਾਂ ਐਂਗਜ਼ਾਇਟੀ ਫਰੀ ਹੋ ਜਾਂਦੇ। ਹੁਣ ਮੈਂ ਜਿਵੇਂ ਘਰੇ ਵਿਹਲੀ ਹੁੰਦੀ ਹਾਂ ਤਾਂ ਸਾਰਾ ਦਿਨ ਘਰੇ ਸੋਚਦੇ ਰਹੋ ਕੁਛ ਨਾ ਕੁਛ, ਉਹਦੇ ਨਾਲ ਕੀ ਹੈ ਅਸੀਂ ਕੰਮ ਕਰਦੇ ਰਹੋ ਅਤੇ ਨਾਲੇ ਕੋਈ ਚੀਜ਼ ਬਣ ਜਾਂਦੀ ਹੈ, ਨਾਲੇ ਟਾਈਮ ਪਾਸ ਹੋ ਜਾਂਦਾ ਅਤੇ ਇਕੋ ਫਰੈਂਡਲੀ ਇਕੋ ਫਰੈਂਡਲੀ ਵਧੀਆ, ਜਿਵੇਂ ਮਰਜ਼ੀ ਇਹਨੂੰ ਵਾਸ਼ ਕਰੋ, ਵਾਸ਼ੇਬਲ ਆਰਟੀਕਲ ਸਾਡੇ ਕੋਲ ਬਣ ਜਾਂਦਾ ਅਤੇ ਖਰਾਬ ਵੀ ਨਹੀਂ ਹੁੰਦਾ ਛੇਤੀ। ਜੇ ਖਰਾਬ ਹੋ ਜੇ ਤਾਂ ਤੁਸੀਂ ਇਹਦੀਆਂ ਰੱਸੀਆਂ ਉਧੇੜ ਕੇ ਦੁਬਾਰਾ ਵੀ ਬਣਾ ਸਕਦੇ ਹੋ। ਕੋਈ ਜਿਵੇਂ ਮੰਮੀਆਂ ਸਵੈਟਰ ਬਣਾਉਂਦੀਆਂ ਸੀਗੀਆਂ, ਸਵੈਟਰ ਖਰਾਬ ਹੋ ਗਿਆ, ਸਵੈਟਰ ਨੂੰ ਉਧੇੜ ਕੇ ਦੁਬਾਰਾ ਨਵਾਂ ਡਿਜ਼ਾਈਨ ਬਣਾ ਲਿਆ, ਇਹਨੂੰ ਵੀ ਉਧੇੜ ਕੇ ਨਵਾਂ ਡਿਜ਼ਾਈਨ ਅਸੀਂ ਬਣਾ ਸਕਦੇ ਹਾਂ ਅਤੇ ਟੈਨਸ਼ਨ ਫਰੀ ਅਸੀਂ ਇਹ ਕੰਮ ਕਰਨਾ ਹੈ। ਚਲੋ ਸ਼ੁਰੂ ਕਰਦੇ ਹਾਂ ਕਿਵੇਂ ਅਸੀਂ ਅੱਜ ਇਹ ਬੈਲਟ ਬਣਾਉਣੀ ਸਿੱਖਾਂਗੇ। ਦੋ ਰੱਸੀਆਂ, ਦੋ ਡੋਰੀਆਂ ਨੂੰ ਅਸੀਂ ਇੱਕ ਦੂਸਰੇ ਦੇ ਉੱਤੇ ਰੱਖਦੇ ਹੋਏ ਕ੍ਰੋਸ ਬਣ ਗਿਆ, ਤਾਂ ਇੱਕ ਸਾਈਡ ਦੀ ਰੱਸੀ ਨੂੰ ਕਲੋਕਵਾਈਜ਼, ਫਿਰ ਦੂਸਰੀ ਨੂੰ ਕਲੋਕਵਾਈਜ਼। ਦੇਖੋ ਦੁਬਾਰਾ ਦੇਖੋ, ਕ੍ਰੋਸ ਬਣਾ ਕੇ ਪਹਿਲੀ ਰੱਸੀ ਨੂੰ, ਫਿਰ ਜਿਹੜੀ ਆਹ ਵਾਲੀ ਸੀ ਦੂਸਰੀ, ਠੀਕ ਹੈ, ਫਿਰ ਜਿਹੜੀ ਆਹ ਤੀਸਰੀ ਸੀ, ਫਿਰ ਜਿਹੜੀ ਆਹ ਚੌਥੀ ਸੀ, ਚੌਥੀ ਨੂੰ ਜਿਹੜੀ ਅਸੀਂ ਪਹਿਲਾਂ ਫੋਲਡ ਕੀਤਾ ਸੀ ਉਹਦੇ ਹੇਠਾਂ ਦੀ ਇਸ ਤਰ੍ਹਾਂ ਕੱਢਦੇ ਹੋਏ ਫਿਰ ਹੌਲੀ ਹੌਲੀ ਅਸੀਂ ਇਹਨੂੰ ਕਸਾਂਗੇ। ਦੇਖੋ ਇੱਕ ਤਾਂ ਹੈਗਾ ਇਹ ਤਰੀਕਾ ਵੀ ਸ਼ੁਰੂ ਤੋਂ ਕਿਵੇਂ ਕਰਨਾ ਹੈ। ਜਿਹੜੀ ਹੁਣ ਅਸੀਂ ਬੈਲਟ ਬਣਾਉਣੀ ਹੈ, ਬੈਲਟ ਬਣਾਉਣ ਵਾਸਤੇ ਅਸੀਂ ਕਿਸੇ ਸਟਿੱਕ ਦੇ ਉੱਤੇ ਰੱਸੀ ਨੂੰ ਅਸੀਂ ਤਣਾਂਗੇ, ਡੋਰੀ ਨੂੰ ਡਬਲ ਕਰਕੇ ਦੋ ਡੋਰੀਆਂ ਤਣ ਲਾਂਗੇ ਸਟਿੱਕ ਦੇ ਉੱਤੇ ਇਸ ਤਰ੍ਹਾਂ।
ਇਹ ਤਾਂ ਬਾਅਦ ਚ ਖੋਲ੍ਹ ਹੀ ਦੇਣੀ ਹੈ, ਆਪਾਂ ਇੱਕ ਜਸਟ ਸਿੱਖਣ ਵਾਸਤੇ, ਠੀਕ ਹੈ। ਇਹ ਚਾਰ ਰੱਸੀਆਂ ਨੂੰ ਐ ਮੰਨ ਕੇ ਚੱਲੋ ਵੀ ਇਹ ਚਾਰ ਰੱਸੀਆਂ ਚਾਰ ਡਾਇਰੈਕਸ਼ਨ 'ਚ ਹੈ। ਚਾਰ ਡਾਇਰੈਕਸ਼ਨ 'ਚ ਸਾਡੇ ਕੋਲੇ ਚਾਰ ਰੱਸੀਆਂ ਪਈਆਂ ਹੈ, ਠੀਕ ਹੈ। ਚਾਰ ਡਾਇਰੈਕਸ਼ਨ 'ਚ ਚਾਰੇ ਰੱਸੀਆਂ, ਤਾਂ ਕਿਸੇ ਵੀ ਡਾਇਰੈਕਸ਼ਨ ਤੋਂ ਸ਼ੁਰੂ ਕਰਦੇ ਹੋਏ, ਮੰਨ ਲਓ ਅਸੀਂ ਆਹ ਵਾਲੀ ਡਾਇਰੈਕਸ਼ਨ ਤੋਂ ਸ਼ੁਰੂ ਕਰਦੇ ਹਾਂ, ਤਾਂ ਇਹਨੂੰ ਇਹਦੇ ਸਾਹਮਣੇ ਜਿਹੜੀ ਰੱਸੀ ਹੈ, ਆਹ ਵਾਲੀ ਰੱਸੀ ਹੈ, ਇੱਥੇ ਰੱਖਣਾ। ਫਿਰ ਜਿਹੜੀ ਇੱਧਰ ਦੂਸਰੀ ਰੱਸੀ ਸੀ।
ਵੀਡੀਓ ਪਸੰਦ ਆਇਆ ਹੋਵੇ, ਇਹਨੂੰ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਵੀ ਕਰ ਸਕਦੇ ਹੋ। ਤੇ ਮੇਰੇ ਪ੍ਰਯਾਸ ਵਾਸਤੇ ਤੁਸੀਂ ਕੁਝ ਐਪਰੀਸ਼ੀਏਟ ਕਰਨਾ ਚਾਹੋ ਤਾਂ ਮੈਨੂੰ ਲਿਖ ਕੇ ਦੱਸੋ ਕਿਵੇਂ ਤੁਹਾਨੂੰ ਇਸ ਤਰ੍ਹਾਂ ਦਾ ਵੀਡੀਓ ਲੱਗਦਾ।
I made this just for you. It's